ਬੀਤੀ ਨੌਂ ਅਪ੍ਰੈਲ ਨੂੰ ਅ, ਪਿੰਡ ਕੰਗ ਵਿਖੇ ਇੱਕ ਗੁਰਸਿੱਖ ਮਹਿਲਾ ਜਿਹੜੀ ਸੀ ਸਹਿਜ ਪਾਠ ਕਰ ਰਹੀ ਸੀ, ਉਸ ਨੂੰ ਤਿੰਨ ਅਣਪਛਾਤੇ ਜਿਹੜੇ ਸੀਗੇ ਹਮਲਾਵਰ ਵੱਲੋਂ ਘਰ ਵਿੱਚ ਦਾਖਲ ਹੋ ਕੇ ਤੇਜ਼ਧਾਰ ਹਥਿਆਰਾਂ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਇਸ ਅੰਨ੍ਹੇ ਕਤਲ ਦੀ ਗੁੱਥੀ ਨੂੰ ਅ, ਥਾਣਾ ਸ਼੍ਰੀ ਗੋਇੰਦਵਾਲ ਸਾਹਿਬ ਦੀ ਪੁਲਿਸ ਵੱਲੋਂ ਸੁਲਝਾ ਲਿਆ ਗਿਆ ਹੈ। ਅੱਜ ਜ਼ਿਲ੍ਹੇ ਦੇ ਐਸਐਸਪੀ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਅ, ਇਸ ਅ, ਮਾਮਲੇ ਨੂੰ ਸੁਲਝਾਉਂਦੇ ਹੋਏ ਇੱਕ ਜਿਹੜਾ ਦੋਸ਼ੀ ਹੈ ਗੁਰਸ਼ਰਨ ਸਿੰਘ ਨਿਵਾਸੀ ਪਿੰਡ ਦੀਨੇਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਇਸ ਮਾਮਲੇ ਵਿੱਚ ਦੋ ਹੋਰ ਇਸ ਦੇ ਸਾਥੀ ਜਿਹੜੇ ਕਿ ਗ੍ਰਿਫਤਾਰ ਕਰਨੇ ਬਾਕੀ ਹਨ ਔਰ ਉਹਨਾਂ ਦੀ ਗ੍ਰਿਫਤਾਰੀ ਲਈ ਪੁਲਿਸ ਵੱਲੋਂ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ। ਦੱਸਣ ਅਨੁਸਾਰ ਅ, ਇਹ ਮਹਿਲਾ ਨੂੰ ਉਸ ਵੇਲੇ ਮੌਤ ਦੇ ਘਾਟ ਉਤਾਰਿਆ ਗਿਆ ਜਦੋਂ ਉਹ ਆਪਣੇ ਘਰ ਵਿੱਚ ਕਰੀਬ ਇੱਕ ਸਾਲ ਦੀ ਜਿਹੜੀ ਮਾਸੂਮ ਬੱਚੀ ਸ਼ਬਦਪ੍ਰੀਤ ਕੌਰ ਦੇ ਨਾਲ ਘਰ ਵਿੱਚ ਪਾਠ ਕਰ ਰਹੀ ਸੀ ਔਰ ਮੁਲਜ਼ਮਾਂ ਵੱਲੋਂ ਰੇਕੀ ਕਰਦੇ ਹੋਏ ਉਸ ਔਰਤ ਨੂੰ ਅ, ਇਸ ਲਈ ਉਹ ਮੌਤ ਦੇ ਘਾਟ ਉਤਾਰਿਆ ਗਿਆ ਤਾਂ ਕਿ ਘਰ ਵਿੱਚ ਕੁਝ ਰਕਮ ਨੂੰ ਲੁੱਟਣ ਲਈ ਉਹ ਆਏ ਸਨ। ਔਰ ਜਿਹੜੀ ਮਹਿਲਾ ਹੈ ਇਸ ਦਾ ਨਾਮ ਗੁਰਪ੍ਰੀਤ ਕੌਰ ਸੀ, ਪਤਨੀ ਗੁਰਦਿਆਲ ਸਿੰਘ, ਜੋ ਕਿ ਅ, ਕੁਝ ਪੈਸਿਆਂ ਲ- ਨੂੰ ਲੈ ਕੇ ਜੋ ਕਿ ਫਾਈਨਾਂਸ ਦਾ ਕੰਮ ਹੀ ਕਰਦੀ ਸੀ ਔਰ ਜਿਹੜੇ ਮੁਲਜ਼ਮ ਹੈ ਉਹਨਾਂ ਨੂੰ ਇਹ ਸੀਗਾ ਕਿ ਘਰ ਵਿੱਚ ਕਾਫੀ ਜ਼ਿਆਦਾ ਅਮਾਉਂਟ ਬਰਾਮਦ ਹੋ ਸਕਦੀ ਹੈ। ਇਸ ਦੇ ਚੱਲਦਿਆਂ ਪ- ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹੁਣ
ਨੌਂ ਚਾਰ ਪੱਚੀ ਨੂੰ ਪਿੰਡ ਕੰਗ ਦੇ ਵਿੱਚ ਅ, ਦਿਨ ਦਹਾੜੇ ਗੁਰਪ੍ਰੀਤ ਕੌਰ ਵਾਸੀ ਜਿਹੜੀ ਪਿੰਡ ਕੰਗ, ਉਹਦਾ ਮਰਡਰ ਹੋਇਆ ਸੀਗਾ, ਜਿਹਦੇ ਵਿੱਚ ਅ, ਅ, ਕੋਈ ਉਸ ਟਾਈਮ ਬਲਾਈਂਡ ਮਰਡਰ ਹੋਇਆ ਸੀਗਾ, ਕੋਈ ਕਲੂ ਨਹੀਂ ਲੱਗਿਆ ਸੀਗਾ। ਇਹਦੇ ਤੇ ਕੰਮ ਕਰਦੇ ਹੋਏ ਡੀਐਸਪੀ ਜਿਹੜੇ ਆਪਣੇ ਗੋਇੰਦਵਾਲ ਸਾਹਿਬ ਨੇ ਅਤੁਲ ਸੋਨੀ ਤੇ ਇੰਸਪੈਕਟਰ ਜਿਹੜੇ ਪ੍ਰਭਜੀਤ ਨੇ, ਅੰਡਰ ਸੁਪਰਵਿਜ਼ਨ ਆਫ ਜਿਹੜੇ ਐਸਪੀਡੀ ਅਜੇ ਰਾਜ ਸਿੰਘ ਤੇ ਸਬ ਇੰਸਪੈਕਟਰ ਸਾਡੀ ਬਲਜੀਤ ਕੌਰ, ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਇਹਨੂੰ ਟੈਕਨੀਕਲੀ ਤੇ ਪ੍ਰੋਫੈਸ਼ਨਲ ਵੇ ਨਾਲ ਹਿਊਮਨ ਇੰਟ ਦੇ ਬੇਸ ਤੇ ਇੱਕ ਬੰਦਾ ਪਹਿਲਾਂ ਅ, ਅ, ਪਹਿਚਾਣ ਕੀਤੀ ਸੀਗੀ, ਜਿਹਦਾ ਨਾਂ ਸੀਗਾ ਗੁਰਸ਼ ਗੁਰਸ਼ਨਦੀਪ ਸਿੰਘ ਉਰਫ ਕਾਲੂ। ਇਹ ਇਹਨੂੰ ਜਦੋਂ ਕਾਬੂ ਕੀਤਾ ਗਿਆ ਤੇ ਇਹਨੇ ਦੱਸਿਆ ਕਿ ਬਈ ਜਿਹੜੇ ਇਹ ਤਿੰਨ ਦੋਸ਼ੀ ਜਿਹੜੇ ਸੀਗੇ ਉਸ ਦਿਨ ਅ, ਇਹਦੇ ਘਰ ਆਏ ਸੀਗੇ ਲੁੱਟ ਦੀ ਇਰਾਦ ਅ, ਲੁੱਟ ਦੀ ਨੀਅਤ ਦੇ ਨਾਲ। ਜਦੋਂ ਉੱਥੇ ਉਹਨੇ ਰਜਿਸਟਰ ਕੀਤਾ ਤੇ ਇ- ਇਹਨਾਂ ਨੇ ਅ, ਉਹਦਾ ਮਰਡਰ ਕਰਤਾ ਸੀਗਾ। ਤੇ ਇਹਦੇ ਇਹਦੀ ਅ, ਇਹਦੇ ਪਰਦੇ ਇਨਕਸ਼ਾਫ ਤੇ ਦੋ ਦੋਸ਼ੀਆਂ ਦੀ ਹੋਰ ਪਹਿਚਾਣ ਹੋਈ ਹੈ। ਗੁਰਸ਼ਨਦੀਪ ਸਿੰਘ ਜਿਹੜਾ ਅਸੀਂ ਫੜ ਲਿਆ ਹੈ ਤੇ ਇਸ ਤੋਂ ਬਾਅਦ ਜਿਹੜਾ ਦੂਜਾ ਦੋਸ਼ੀ ਹੈ ਉਹਦਾ ਨਾਂ ਹੈ ਲਖਵਿੰਦਰ ਸਿੰਘ ਉਰਫ ਗੋਲਡੀ, ਜਿਹੜਾ ਕਿ ਅ, ਗੁ- ਜੰਡਿਆਲਾ ਗੁਰੂ ਦਾ ਰਹਿਣ ਵਾਲਾ ਹੈ। ਇਹ ਦੱਸਦੀ ਹੈ ਕਿ ਵੀ ਜਿਹੜਾ ਲਖਵਿੰਦਰ ਸਿੰਘ ਉਰਫ ਗੋਲਡੀ ਹੈ, ਇਹ ਮਿਤੀ ਸੋਲਾਂ ਚਾਰ ਪੱਚੀ ਨੂੰ ਥਾਣੇ ਵੈਰੋਵਾਲ ਦੇ ਵਿੱਚ ਅ, ਲੁੱਟ ਦੀ ਲੁੱਟ ਕਰਦੇ ਹੋਏ ਤੇ ਡਰੱਗਸ ਦੇ ਨਾਲ ਫੜਿਆ ਗਿਆ ਸੀਗਾ ਤੇ ਫਿਲਹਾਲ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਬੰਦ ਹੈ। ਤੇ ਤੀਜੇ ਦੋਸ਼ੀ ਦੀ ਵੀ ਜਿਹੜੀ ਹੈ ਪਹਿਚਾਣ ਹੋ ਗਈ ਹੈ, ਉਹਦਾ ਨਾਂ ਹਜੇ ਤੁਹਾਨੂੰ ਅ, ਦੱਸ ਨਹੀਂ ਸਕਦੇ ਗੋਪਨੀयਤਾ ਰੱਖਦੇ ਹੋਏ। ਤੇ ਤਿੰਨ ਦੋਸ਼ੀ ਜਿਹੜੇ ਸੀਗੇ ਉਹਦੇ ਵਿੱਚ ਟੋਟਲ ਦੋ ਦੋਸ਼ੀ ਇਹਦੇ ਵਿੱਚ ਗ੍ਰਿਫਤਾਰ ਕਰ ਲਏ ਗਏ ਆ ਤੇ ਜਿਹੜਾ ਆਪਣਾ ਸਾਡਾ ਬਲਾਈਂਡ ਮਰਡਰ ਕੇਸ ਸੀਗਾ ਇਹ ਸੋਲਵ ਹੋ ਗਿਆ।
ਸਰ, ਕੀ ਮੋਟੋ ਕੀ ਸੀ, ਕਾਰਨ ਕੀ?
ਇਹ ਇਨ- ਦੇਖੋ ਜੀ, ਇਹਨਾਂ ਤੇ ਪਹਿਲਾਂ ਵੀ ਲੁੱਟ ਦੇ ਸਨੈਚਿੰਗ ਦੇ ਪਰਚੇ ਦਰਜ ਹੈ ਤੇ ਲੁੱਟ ਦੀ ਨੀਅਤ ਦੇ ਨਾਲ ਹੀ ਇਹ ਉੱਥੇ ਆਏ ਸੀਗੇ। ਇਹਨਾਂ ਨੂੰ ਸੀਗਾ ਕਿ ਵੀ ਉੱਥੇ ਪੈਸੇ ਹੁੰਦੇ ਆ ਤੇ ਜਦੋਂ ਉਹਨਾਂ ਨੇ ਰਜਿਸਟਰ ਕੀਤਾ ਤੇ ਇਹਨਾਂ ਨੇ ਮਰਡਰ ਕਰਤਾ।
ਸਰ, ਮੁੱਖ ਹਥਿਆਰ
ਦੇਖੋ, ਜੋ ਤਫਤੀਸ਼ ਹੈ, ਹੁਣ ਇਹਨਾਂ ਦੀ ਅੱਜ ਗ੍ਰਿਫਤਾਰੀ ਹੋਈ ਹੈ ਤੇ ਸਾਡੀ ਬਾਕੀ ਕਾਰਵਾਈ ਜਾਰੀ ਹੈ। ਇਹਦੇ ਵਿੱਚ ਜੋ ਵੀ ਹਰ ਪੱਖੋਂ ਫੋਰੈਂਸਿਕਲੀ ਵੀ ਤੇ ਜਿਹੜੀ ਇਨਵੈਸਟੀਗੇਸ਼ਨ ਬਣਦੀ ਹੈ, ਉਹ ਅਸੀਂ ਪੂਰੀ ਕਰ ਰਹੇ ਹਾਂ।
ਸਰ, ਸਾਜ਼ਿਸ਼ ਕਿਹਨੇ ਰਚੀ ਸੀ ਇਹਨਾਂ ਤਿੰਨਾਂ ਚੋਂ?
ਸਾਜ਼ਿਸ਼ ਤਿੰਨਾਂ ਨੇ ਇਕੱਠੇ ਹੋ ਕੇ ਰਚੀ ਸੀਗੀ ਜੀ, ਵੀ ਪੈਸਿਆਂ ਦੀ ਬੁੱਕ ਸੀਗੀ ਤੇ ਪੈਸਿਆਂ ਦੀ ਬੁੱਕ ਲਈ ਇਹਨਾਂ ਨੇ ਕੰਮ ਕੀਤਾ।
ਇਹਨਾਂ ਨੇ ਸਰ ਟਾਰਗੇਟ ਕਿੱਦਾਂ ਆਇਡੈਂਟੀਫਾਈ ਕੀਤਾ ਕਿ ਰੈਕੀ ਕਰਦੇ ਸੀ ਉਹਦੀਆਂ, ਕਿਸ ਤਰ੍ਹਾਂ?
ਦੇਖੋ, ਮੁੱਢਲੀ ਪੁੱਛਗਿੱਛ ਤੋਂ ਇਹ ਸਾਹਮਣੇ ਆਇਆ ਕਿ ਇਹਨਾਂ ਨੂੰ ਇਹ ਇਹ ਪਤਾ ਸੀਗਾ ਕਿ ਬਈ ਉੱਥੋਂ ਜਿਹੜਾ ਇਹ ਅ, ਪਰਿਵਾਰ ਹੈ ਪੈਸੇ ਲੋਨ ਫਾਈਨੈਂਸ ਤੇ ਦਿੰਦਾ ਹੈ ਤੇ ਇਹਨਾਂ ਨੂੰ ਸੀ ਕਿ ਬਈ ਸ਼ਾਇਦ ਉੱਥੇ ਅ, ਮੌਕੇ ਦੇ ਕੁਝ ਨਾ ਕੁਝ ਪੈਸੇ ਹੋਣਗੇ ਤੇ ਅਸੀਂ ਇੱਕ ਘਰੇ, ਇਹਨਾਂ ਨੂੰ ਇਹ ਵੀ ਪਤਾ ਸੀਗਾ ਕਿ ਬਈ ਉਸ ਟਾਈਮ ਤੇ ਲੇਡੀ ਇਕੱਲੀ ਹੁੰਦੀ ਹੈ ਤੇ ਈਜ਼ੀ ਟਾਰਗੇਟ ਹੈ ਤੇ ਲੁੱਟ ਖੋਹ ਕਰਕੇ ਇਹ ਭੱਜਣ 'ਚ ਫ- ਫ- ਕਾਮਯਾਬ ਹੋ ਜਾਣਗੇ। ਬਟ ਸਾਡੀ ਜਿਹੜੀ ਗੋਇੰਦਵਾਲ ਸਾਹਿਬ ਦੀ ਟੀਮ ਹੈ, ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਇਹ ਕੇਸ ਦੇ ਮਗਰ ਲਗਾਤਾਰ ਲੱਗੇ ਹੋਏ ਇਹ ਕੇਸ ਟਰੇਸ ਕੀਤਾ ਹੈ ਤੇ ਦੋ ਅ, ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ ਤੇ ਤੀਜਾ ਦੋਸ਼ੀ ਜਿਹੜਾ ਹੈ, ਉਹਦੀ ਵੀ ਪਹਿਚਾਣ ਹੋ ਗਈ ਹੈ ਤੇ ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਾਂਗੇ।
ਹੁਣ ਪੁਲਿਸ ਵੱਲੋਂ ਦੋ ਹੋਰ ਜਿਹੜੇ ਫਰਾਰ ਮੁਲਜ਼ਮ ਆ, ਉਹਨਾਂ ਦੀ ਗ੍ਰਿਫਤਾਰੀ ਕਰਨੀ ਬਾਕੀ ਹੈ। ਰਮਨ ਚਾਵਲਾ, Jagbani Tv, ਤਰਨਤਾਰਨ।